ਜੀ ਸਾਰਿਆਂ ਨੂੰ। ਆਪਣੇ ਪੁਰਾਣੇ ਰਿਵਾਜ ਜਿਹੜੇ ਕਿ ਪਹਿਲਾਂ ਹੁੰਦੇ ਸੀ, ਮੰਜੇ ਬਿਸਤਰੇ ਇਕੱਠੇ ਕਰਨੇ ਵਿਆਹ 'ਚ, ਉਹ ਥੋੜ੍ਹੇ ਜਿਹੇ ਗੁੰਮ ਹੁੰਦੇ ਜਾਂਦੇ ਸੀ, ਪਰ ਕਈ ਪਿੰਡਾਂ 'ਚ ਹਜੇ ਵੀ ਉਹ ਰਿਵਾਜ ਨੂੰ ਪੂਰਾ ਬਰਕਰਾਰ ਰੱਖਦੇ ਹੋਏ ਤੇ ਤੁਹਾਨੂੰ ਪਿੰਡ ਕਿਲ੍ਹਾ ਨੌ ਦੇ ਵਿੱਚ ਵਿਖਾਉਣੇ ਆ। ਇਹਨਾਂ ਦੇ ਵਿਆਹ ਦੇ ਵਿੱਚ ਅੱਜ ਮੰਜੇ ਬਿਸਤਰੇ ਇਕੱਠੇ ਕਰਦੇ ਆ, ਉਹ ਕਿਵੇਂ ਕਰਦੇ ਸੀ, ਅੱਜ ਕੱਲ੍ਹ ਜਨਰੇਸ਼ਨ ਨੂੰ ਪਤਾ ਲੱਗੇ ਵੀ ਇਹ ਕਿਸ ਤਰ੍ਹਾਂ ਹੁੰਦਾ ਸੀ। ਇਹ ਬਾਈ ਜੀ, ਆਪਣੇ ਕਿਹਦਾ ਵਿਆਹ ਇਹ?
ਆਪਣਾ ਸ਼ਹਿਰ ਵਾਲਾ ਜੀਤੇ ਦਾ ਮੁੰਡਾ ਬੱਬੂ।
ਅੱਛਾ, ਜੀਤੇ ਦੇ ਮੁੰਡੇ ਦਾ।
ਹਾਂ, ਬੱਬੂ।
ਤੇ ਇਹ ਤੁਸੀਂ ਮੰਜੇ ਬਿਸਤਰੇ ਸਾਰੇ ਘਰ ਘਰ ਇਕੱਠੇ ਕਰਦੇ ਹੋ?
ਹਾਂਜੀ, ਘਰ ਘਰ।
ਘਰ ਘਰ ਇਕੱਠੇ ਕਰਦੇ ਹੋ, ਠੀਕ ਆ। ਤੇ ਇਹ ਦਿਖਾਇਆ ਜੋ ਵੀ ਕੀ ਕੀ ਅੱਜ ਕੱਲ੍ਹ ਦੇ ਪਤਾ ਲੱਗੇ ਵੀ ਕੀ ਕੀ ਲੈ ਕੇ ਆਉਣੇ ਤੁਸੀਂ। ਇੱਕ ਮੰਜਾ ਲੈਂਦੇ ਹੋ?
ਮੰਜਾ, ਬਿਸਤਰਾ, ਰਜਾਈ।
ਅੱਛਾ, ਇੱਕ ਰਜਾਈ, ਇੱਕ ਬਿਸਤਰਾ।
ਹਾਂਜੀ, ਬਿਸਤਰਾ, ਰਜਾਈ।
ਇੱਕ ਮੰਜਾ ਤੇ ਨਾਲ ਸਿਰਹਾਣਾ ਵਗੈਰਾ? ਸਿਰਹਾਣਾ ਨਹੀਂ।
ਇੱਛਾ ਹੋ ਕੋਈ ਦੇ।
ਆ ਇਸ ਤਰ੍ਹਾਂ ਆ ਦੇਖੋ ਬੇਟਾ, ਮਾੜਾ ਸਾਈਡ ਤੇ ਹੋਈਂ। ਆ ਦੇਖੋ, ਮੰਜੇ ਤੇ ਵੀ ਨਿਸ਼ਾਨੀ ਲਾਉਂਦੇ ਸੀ ਵੀ ਕਿਉਂਕਿ ਬਾਅਦ ਚ
ਕੱਲਾ ਮੰਜਾ, ਬਿਸਤਰਾ, ਬਿਸਤਰਾ ਵੀ ਕੱਢ।
ਆ ਦੇਖੋ, ਇਸ ਤਰ੍ਹਾਂ ਨਿਸ਼ਾਨੀ ਲਾ ਦਿੰਦੇ ਸੀ ਵੀ ਉਹਨਾਂ ਦਾ ਬਿਸਤਰਾ ਜਾਂ ਮੰਜਾ
ਮਲਕੀਤ ਸਿੰਘ।
ਮਲਕੀਤ ਸਿੰਘ ਦੇ ਨਾਂ ਤੇ ਵੀ ਜਾ ਕੇ ਜਦੋਂ ਵੀ ਇਹ ਵਿਆਹ ਸਮਾਪਤ ਹੁੰਦਾ ਸੀ ਤੇ ਬਾਅਦ ਚ ਜਾ ਕੇ ਬੁੜੀਆਂ ਆਪਣੀਆਂ ਮੰਜਾ ਪਛਾਣ ਕੇ, ਸਿਰਹਾਣਾ ਜਾਂ ਕਿਸੇ ਦੀ ਵੀ ਚੀਜ਼ ਦਾ ਇਸ ਤਰ੍ਹਾਂ ਕਾਪੀ ਤੇ ਵੀ ਉਹਨਾਂ ਦਾ ਨਾਂ ਵਗੈਰਾ ਲਿਖਦੇ ਸੀ। ਅੱਜ ਇਸ ਤਰ੍ਹਾਂ ਲਿਖਿਆ ਹੋਇਆ ਮੰਜਾ, ਬਿਸਤਰਾ, ਸਾਰਾ ਕੁਝ ਨਾਮ ਉਹਦੇ ਕਿਹਦੇ ਨਾਂ ਤੇ ਆ, ਉਹ ਸਾਰਾ ਕੁਝ ਲਿਖਦੇ ਸੀ। ਇਹ ਪੁਰਾਣੇ ਰਿਵਾਜ ਕਈ ਕਈ ਪਿੰਡਾਂ ਦੇ ਵਿੱਚ ਹਜੇ ਵੀ ਉਵੇਂ ਚਾਲੂ ਆ। ਆਹ ਦਿਖਾਉਣੇ ਤੁਹਾਨੂੰ ਉਵੇਂ ਆ ਮੰਜਾ ਇਹ ਬਾਹਰ ਕੱਢਿਆ ਵੀਰ ਹੋਰਾਂ ਨੇ, ਕਿਉਂਕਿ ਇਧਰੋਂ ਇੱਕ ਘਰੋਂ ਮੰਜਾ ਲੈ ਲੈਂਦੇ ਸੀ, ਦੂਜਾ ਅਗਲੇ ਘਰੇ ਦੇਖੋ ਵੀ ਆਵਾਜ਼ ਦੇ ਦਿੰਦੇ ਸੀ। ਆਹ ਦੇਖੋ, ਵੀਰ ਆਵਾਜ਼ ਦੇਣ ਗਿਆ, ਹੁਣ ਵੀ ਉਦੋਂ ਨੂੰ ਉਹ ਕੱਢ ਲੈਣਗੇ। ਇਹ ਰਿਵਾਜ ਦੇਖੋ ਹਜੇ ਵੀ ਪਿੰਡਾਂ ਦੇ ਵਿੱਚ ਬਰਕਰਾਰ ਹੈ। ਆਹ ਦੇਖੋ ਵੀ ਕਈ ਘਰਾਂ 'ਚ ਬਿਸਤਰਾ ਨਹੀਂ ਹੁੰਦਾ ਤੇ ਇਕੱਲਾ ਮੰਜਾ ਦੇ ਦਿੰਦੇ ਆ, ਪਰ ਦਿੰਦੇ ਜ਼ਰੂਰ ਸੀ। ਪਰ ਜਦੋਂ ਇਹ ਵਾਪਸੀ ਲੈਣ ਜਾਂਦੇ ਸੀ, ਨਾਲੇ ਤਾਂ ਉਦੋਂ ਪੁਰਾਣੇ ਬਹੂ ਵੇਖ ਆਉਂਦੇ ਸੀ, ਸ਼ਗਨ ਦੇ ਆਉਂਦੇ ਸੀ ਬਹਾਨੇ ਨਾਲ, ਨਾਲੇ ਲੱਡੂ ਲੈ ਆਉਂਦੇ ਸੀ। ਇਹ ਤੁਹਾਨੂੰ ਕਿਹੋ ਜਿਹਾ ਲੱਗਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ ਵੀ ਤੁਹਾਡੇ ਵੀ ਕਿਹੜੇ ਕਿਹੜੇ ਪਿੰਡਾਂ 'ਚ ਇਸ ਤਰ੍ਹਾਂ ਮੰਜੇ ਬਿਸਤਰੇ ਇਕੱਠੇ ਕਰਦੇ ਆ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।